ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁਅੱਤਲ ਕੀਤੇ ਗਏ ਵਿਧਾਇਕ ਪਰਗਟ ਸਿੰਘ ਜੇਕਰ ਆਮ ਆਦਮੀ ਪਾਰਟੀ ਵਿੱਚ ਆਉਣਾ ਚਾਹੁੰਦੇ ਨੇ ਤਾਂ ਪਾਰਟੀ ਉਹਨਾਂ ਦਾ ਸਵਾਗਤ ਕਰੇਗੀ। ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਕਿਹਾ ਕਿ ਉਹਨਾਂ ਦੀ ਨਜ਼ਰ ਵਿੱਚ ਪਰਗਟ ਸਿੰਘ ਇੱਕ ਸਾਫ਼ ਸੁਥਰੇ ਅਕਸ ਵਾਲੇ ਸ਼ਖਸ ਨੇ ਅਤੇ ਪਾਰਟੀ ਨੂੰ ਅਜਿਹੇ ਲੋਕਾਂ ਦੀ ਜ਼ਰੂਰਤ ਹੈ। ਹਾਲਾਂਕਿ ਇੱਕ ਹੋਰ ਮੁਅੱਤਲ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਬਾਰੇ ਉਹਨਾਂ ਕਿਹਾ ਕਿ ਬੁਲਾਰੀਆ ਨਾਲ ਉਹਨਾਂ ਦੀ ਕੋਈ ਵੀ ਜਾਣ ਪਛਾਣ ਨਹੀਂ ਹੈ।
ਅਕਾਲੀ ਦਲ ਅਕਾਲੀ ਦਲ ਨਹੀਂ ਹੈ, ਇਹ ਬਾਦਲ ਐਂਡ ਕੰਪਨੀ ਹੈ। ਉਹ ਬਾਪ ਬੇਟੇ ਦੀ ਪਾਰਟੀ ਹੈ, ਸਾਰਾ ਪਰਿਵਾਰ ਉਹਦੇ 'ਚ ਸ਼ਾਮਲ ਹੈ। ਇਸ ਕਰਕੇ ਜਿੰਨੇ ਵੀ ਲੋਕ ਉੱਥੇ ਘੁਟਣ ਮਹਿਸੂਸ ਕਰਦੇ ਸੀ, ਜਿਨ੍ਹਾਂ ਦੇ ਮੁਤਾਬਕ ਪਾਰਟੀ ਨਹੀਂ ਸੀ ਚੱਲ ਰਹੀ, ਉਹ ਸਾਰੇ ਹੀ ਹੌਲੀ ਹੌਲੀ ਆਉਣ ਨੂੰ ਤਿਆਰ ਬੈਠੇ ਆ, ਸਾਰੇ ਨਿਕਲ ਆਉਣੇ ਹੌਲੀ ਹੌਲੀ। ਮੈਂ ਇਹ ਜ਼ਰੂਰ ਸਵਾਗਤ ਤਾਂ ਚਲੋ ਠੀਕ ਹੈ, ਪਰਗਟ ਸਿੰਘ ਅੱਛਾ ਇਨਸਾਨ ਹੈ, ਉਦੋਂ ਦੇਸ਼ ਦਾ ਨਾਂ ਉਹਨੇ ਰੋਸ਼ਨ ਕੀਤਾ। ਤਾਂ ਬੁਲਾਰੀਆ ਸਾਹਿਬ ਨੂੰ ਮੈਂ ਬਹੁਤਾ ਜਾਣਦਾ ਨਹੀਂ। ਪ੍ਰਗਟ ਜਦੋਂ ਆਉਣ ਦੀ ਖਾਹਿਸ਼ ਪ੍ਰਗਟ ਕਰੇਗਾ, ਫਿਰ ਉੱਤੇ ਕਮੈਂਟਸ ਕਰਾਂਗੇ।
ਤੁਹਾਡੇ ਜੇ ਉੱਦਾਂ ਤੁਸੀਂ ਵਿਅਕਤੀਗਤ ਰਾਏ ਜੋ ਰੱਖਦੇ ਹੋ, ਕਿਉਂਕਿ
ਵਿਅਕਤੀਗਤ ਰਾਏ ਮੇਰੀ ਉਹਦੇ ਬਾਰੇ ਠੀਕ ਹੈ, ਅੱਛਾ ਆਦਮੀ।
ਪਰਗਟ ਸਿੰਘ ਅਤੇ ਇੰਦਰਬੀਰ ਸਿੰਘ ਬੁਲਾਰੀਆ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਅਤੇ ਅਨੁਸ਼ਾਸਨ ਭੰਗ ਕਰਨ ਦੇ ਇਲਜ਼ਾਮਾਂ ਤਹਿਤ ਮੁਅੱਤਲ ਕੀਤਾ ਗਿਆ। ਹਾਲਾਂਕਿ ਪਰਗਟ ਸਿੰਘ ਅਤੇ ਬੁਲਾਰੀਆ ਮੁਤਾਬਕ ਉਹਨਾਂ ਨੂੰ ਇਸ ਬਾਰੇ ਕੋਈ ਅਧਿਕਾਰਤ ਜਾਣਕਾਰੀ ਨਹੀਂ ਦਿੱਤੀ ਗਈ। ਵਿਧਾਇਕ ਪਰਗਟ ਸਿੰਘ ਕਈ ਵਾਰ ਪਾਰਟੀ ਦੀਆਂ ਕਾਰਵਾਈਆਂ ਖਿਲਾਫ ਆਵਾਜ਼ ਉਠਾਉਂਦੇ ਰਹੇ ਨੇ। ਬਾਦਲ ਸਰਕਾਰ ਨੇ ਉਹਨਾਂ ਨੂੰ ਮੁੱਖ ਪਾਰਲੀਮਾਨੀ ਸਕੱਤਰ ਦਾ ਅਹੁਦਾ ਵੀ ਦਿੱਤਾ, ਪਰ ਪਰਗਟ ਸਿੰਘ ਨੇ ਇਸ ਅਹੁਦੇ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਦੂਜੇ ਪਾਸੇ ਇੰਦਰਬੀਰ ਸਿੰਘ ਬੁਲਾਰੀਆ ਵੀ ਖੁੱਲ੍ਹ ਕੇ ਕਈ ਵਾਰ ਅਕਾਲੀ ਦਲ ਅਤੇ ਬਿਕਰਮ ਸਿੰਘ ਮਜੀਠੀਆ ਖਿਲਾਫ ਬਿਆਨ ਦੇ ਚੁੱਕੇ ਨੇ। ਇਸ ਕਾਰਵਾਈ ਨੂੰ ਬੀਜੇਪੀ ਦੇ ਰਾਜ ਸਭਾ ਸਾਂਸਦ ਨਵਜੋਤ ਸਿੰਘ ਸਿੱਧੂ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਪੈਦਾ ਹੋਏ ਰਾਜਨੀਤਿਕ ਹਾਲਾਤਾਂ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਹੈ।